ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣਾ channel Guru Nanak cloth house Maisar Khana ਦੇ ਵਿੱਚ ਤੁਹਾਡਾ। ਅੱਜ ਨਿਊ ਕਲੈਕਸ਼ਨ ਆਪਣੇ ਕੋਲੇ ਆ ਚੁੱਕੀ ਹੈ। ਅੱਜ ਦੇ ਜਿਹੜੇ ਸੂਟ ਨੇ, ਬਹੁਤ ਹੀ ਪਿਆਰੇ ਸੂਟ ਆਏ ਨੇ ਤੇ ਵਾਜਬ ਰੇਟਾਂ ਤੇ। ਆਪਾਂ ਬਹੁਤ ਵੱਡਾ ਇਹਦੇ ਚ ਫੇਰ ਬੈਨੀਫਿਟ ਦੇਣ ਵਾਲੇ ਆ ਤੁਹਾਨੂੰ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ ਤੇ ਨਵੇਂ ਚੈਨਲ ਤੇ ਆਉਣ ਵਾਲੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਕਿਉਂਕਿ ਅਸੀਂ ਵੀਡੀਓ ਨਵੀਆਂ ਨਵੀਆਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਆ, ਬਹੁਤ ਮਿਹਨਤ ਨਾਲ ਵੀਡੀਓ ਬਣਾਉਂਦੇ ਆ। ਤੇ ਇਹ ਸੀਗਾ ਆਪਣਾ, ਤੁਹਾਨੂੰ ਲੋਕੇਸ਼ਨ ਵੀ ਨਾਲ ਦੀ ਨਾਲ ਦੱਸਦੀ ਆ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਲਾਗੇ Maisar khana ਪਿੰਡ ਰਹਿ ਜਾਂਦਾ, ਜਿੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ dera baba punjab ਦੇ near ਹੈ ਜਿਹੜੀ ਆਪਣੀ ਸ਼ਾਪ ਹੈ, ਗੁਰੂ ਨਾਨਕ ਵਾਲਿਆਂ ਦੀ ਕਰਕੇ ਜਾਣੀ ਜਾਂਦੀ ਹੈ। ਪਿੰਡ ਦੇ ਵਿੱਚ ਜਦੋਂ ਵੀ ਤੁਸੀਂ ਆਓ, ਗੁਰੂ ਨਾਨਕ ਵਾਲਿਆਂ ਦੀ ਆਪਣੀ ਸ਼ਾਪ ਦਾ ਨਾਮ ਹੈ, ਤੁਸੀਂ ਕਿਤੇ ਮਰਜ਼ੀ ਪੁੱਛ ਸਕਦੇ ਹੋਗੇ। ਤੇ ਇਹ ਸੀਗੀ ਆਪਣੀ ਲੋਕੇਸ਼ਨ। ਤੇ ਆਪਾਂ ਸੋਹਣੇ ਸੋਹਣੇ ਪਸ਼ਮੀਨੇ ਦੇ ਸੂਟ ਲੈ ਕੇ ਆਏ, ਪਿਓਰ ਵੂਲਨ ਦੇ, ਜਿਨ੍ਹਾਂ ਦਾ ਰੇਟ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਚੱਲ ਰਿਹਾ ਅੱਜ ਕੱਲ੍ਹ। ਸਾਡੇ ਕੋਲੇ ਆਫਰ ਤੇ ਆਏ ਹੋਏ ਨੇਗੇ। ਆਪਾਂ ਸਾਰੇ ਜਣੇ ਸੂਟ ਦੇਖਾਂਗੇ ਰਲ ਕੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਦੇਖਣੀ ਹੈ। ਆਪਾਂ ਵੀਡੀਓ ਸ਼ੁਰੂ ਕਰਾਂਗੇ। ਤੇ ਆਹ ਜਿਹੜੇ ਆਪਣੇ ਕੋਲੇ ਪ੍ਰਿੰਟ ਆਏ ਨੇ ਸਾਰੇ, ਬਹੁਤ ਹੀ ਲਾਜਵਾਬ ਪ੍ਰਿੰਟ ਨੇ। ਜਿਵੇਂ ਇਹ ਕਾਨੀ ਦਾ ਪ੍ਰਿੰਟ ਹੈ ਨਾ, ਕਾਨੀ ਦਾ ਪ੍ਰਿੰਟ, ਇਹਨਾਂ ਦੇ ਰੇਟ ਵੀ ਅਸੀਂ ਤੁਹਾਨੂੰ ਬਹੁਤ ਘੱਟ ਦੇਣੇ ਨੇਗੇ। ਇਹ 1200 ਰੁਪਏ ਵਾਲਾ ਸੂਟ ਹੈ ਤੇ ਇਹ ਸੂਟ ਆਪਾਂ ਤੁਹਾਨੂੰ ਆਫਰ ਦੇ ਵਿੱਚ ਦੇਣਾ। ਇੱਕ ਸੂਟ ਆਪਾਂ ਤੁਹਾਨੂੰ ਦੇਵਾਂਗੇ 800 ਰੁਪਏ ਦਾ ਤੇ ਦੋ ਸੂਟ ਆਪਾਂ ਤੁਹਾਨੂੰ ਦੇਵਾਂਗੇ 1500 ਰੁਪਏ ਦੇ। ਜਦੋਂ ਤੁਸੀਂ ਸਾਡੇ ਕੋਲੋਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ 750 ਰੁਪਏ ਦਾ ਇਹ ਸੂਟ ਮਿਲੂਗਾ। ਇੱਕ ਸੂਟ ਤੁਸੀਂ ਜਦੋਂ ਸਾਡੇ ਕੋਲੋਂ ਲਓਗੇ ਤਾਂ ਇਹ ਤੁਹਾਨੂੰ ਸੂਟ 800 ਰੁਪਏ ਦਾ ਮਿਲੂਗਾ। ਤੇ ਆਹ ਲਓ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਾਂਗੇ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਇਹ ਤੇ ਕੱਪੜਾ ਵੀ ਤੁਸੀਂ ਇੰਨਾ ਕੰਫਰਟੇਬਲ ਹੈ ਤੇ ਬਹੁਤ ਹੀ ਸੋਹਣਾ ਹੈ। ਤੇ ਇਹਦੇ ਨਾਲ ਗਲਾ ਦਿੱਤਾ ਹੋਊਗਾ, ਲੈਂਥ ਨੂੰ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜਾ ਇਹਦਾ ਡਿਜ਼ਾਈਨ ਹੈ ਨਾ, ਉਹ ਇਹਦਾ ਡਿਜ਼ਾਈਨ ਹੈਗਾ ਕਾਨੀ ਪ੍ਰਿੰਟ, ਕਾਨੀ ਪ੍ਰਿੰਟ ਹੈ, ਬਹੁਤ ਹੀ ਪਿਆਰਾ। ਇਹ ਜਦੋਂ ਤੁਸੀਂ 3-3 ਹਜ਼ਾਰ ਵਾਲੇ ਸੂਟ ਲੈਂਦੇ ਹੋ ਨਾ, ਇਹ ਵਾਲੇ ਪ੍ਰਿੰਟ ਉਹਨਾਂ ਦੇ ਉੱਤੇ ਹੁੰਦੇ ਨੇਗੇ। ਬਹੁਤ ਪਿਆਰਾ ਘੇਰ ਆ ਗਿਆ, ਬਾਜੂ ਆ ਗਈ। ਤੇ ਆਹ ਲਓ ਜੀ, ਇਹ ਗਲਾ ਹੈ। ਤੇ ਇਹਨਾਂ ਦਾ ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿਆਂ, ਇਹਨਾਂ ਦਾ ਬੈਕ ਤੇ ਫਰੰਟ ਦੋਨੇ ਚੀਜ਼ਾਂ ਤੇ ਪ੍ਰਿੰਟ ਹੈ। ਆਹ ਲਓ ਜੀ, ਇਹ ਵਾਲਾ ਇਹਦਾ ਬੈਕ ਸਾਈਡ ਆ ਗਈ ਤੇ ਆਹ ਵਾਲਾ ਇਹਦਾ ਸੀਗਾ ਫਰੰਟ। ਤੇ ਮਸਟਰਡ ਕਲਰ ਦਾ ਸੂਟ ਹੈ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜੂ। ਪਲੇਨ ਸਲਵਾਰਾਂ ਦੇ ਨਾਲ ਨੇ ਤੇ ਇਹਨਾਂ ਦੇ ਨਾਲ ਕਾਫੀ ਖੁੱਲੇ ਸ਼ਾਲ ਨੇਗੇ। ਆਹ ਲਓ ਜੀ, ਨਾਲ ਦੀ ਨਾਲ ਤੁਸੀਂ ਸ਼ਾਲ ਦਾ ਡਿਜ਼ਾਈਨ ਦੇਖੋ, ਬਹੁਤ ਹੀ ਪਿਆਰਾ ਤੇ ਖੁੱਲਾ ਸਾਈਜ਼ ਹੈ ਸ਼ਾਲ ਦਾ। ਤੇ ਇਹ ਅੱਜ ਤੁਹਾਨੂੰ 1500 ਦੇ ਦੋ ਸੂਟ ਮਿਲਣ ਜਾ ਰਹੇ ਨੇ। ਤੇ ਇਹ 1200 ਵਾਲਾ ਸੂਟ ਹੈ, 1200 ਦਾ ਸਾਰੇ ਕਿਤੇ ਇਹ ਸੂਟ 1200 ਦਾ ਮਿਲਦਾ ਤੇ ਤੁਹਾਨੂੰ 1500 ਦੇ ਦੋ ਸੂਟ ਮਿਲਣਗੇ ਤੇ 800 ਦਾ ਇੱਕ ਸੂਟ ਮਿਲੂਗਾ ਤੁਹਾਨੂੰ। ਤੇ ਇਸ ਦੇ ਵਿੱਚ ਮਸਟਰਡ ਕਲਰ ਦੇ ਵਿੱਚ ਤੁਹਾਨੂੰ ਮੈਂ ਸੂਟ ਜਿਹੜੇ ਜਿਹੜੇ ਡਿਜ਼ਾਈਨ ਮੇਰੇ ਕੋਲੇ ਆਏ ਨੇ, ਮੈਂ ਸਾਰੇ ਤੁਹਾਨੂੰ ਦਿਖਾਉਣੀ ਆ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ ਆਹ ਵਾਲਾ ਡਿਜ਼ਾਈਨ। ਇਹਦੇ ਚ ਕਈ ਸੂਟ, ਉਹੀ ਗੱਲ ਹੈ ਵੀ ਕਈ ਸੂਟ ਮੇਰੇ ਕੋਲੇ ਸੋਲੋ ਆਏ ਨੇ ਤੇ ਕਈ ਮੇਰੇ ਕੋਲੇ 2, 3, 4, 5 ਜਿੰਨੇ ਵੀ ਆਏ ਨੇ, ਮੈਂ ਸਾਰੇ ਸੂਟ ਤੁਹਾਨੂੰ ਦਿਖਾਉਂਗੀ। ਆਹ ਲਓ ਜੀ, ਆਹ ਪ੍ਰਿੰਟ ਵੀ ਬਹੁਤ ਹੀ ਲਾਜਵਾਬ ਪ੍ਰਿੰਟ ਹੈ।
ਤੇ ਲੈਂਥ ਵੀ ਇਹਨਾਂ ਦੀ ਬਹੁਤ ਹੀ ਵਧੀਆ, 2.5-2.5 ਮੀਟਰ ਦੀ ਕਟਿੰਗ ਹੈ ਇਹਨਾਂ ਦੀ ਤੇ ਬਹੁਤ ਹੀ ਸੋਹਣੇ ਪ੍ਰਿੰਟ ਨੇ। ਤੇ ਕੱਪੜਾ ਵੀ ਤੁਸੀਂ ਦੇਖੋਗੇ ਨਾ ਜ਼ੂਮ ਕਰਕੇ, ਬਹੁਤ ਸੋਹਣਾ ਕੱਪੜਾ, ਇੰਨਾ ਨਾ ਇਸ ਤੇ ਬੁਰ ਆਵੇ, ਬਹੁਤ ਵਧੀਆ ਕੁਆਲਿਟੀ ਦਾ ਇਹ ਹੈਗਾ ਸਟੱਫ। ਤੇ ਸਾਰੇ ਸੂਟ ਇਹਦਾ ਜਿਹੜਾ ਕਲਰ ਆ ਮੋਰ ਪੰਖੀਆ ਕਲਰ ਆ। ਸਲਵਾਰਾਂ ਸਾਰਿਆਂ ਦੇ ਨਾਲ ਪਲੇਨ ਆਉਣਗੀਆਂ ਤੇ ਸ਼ਾਲਾਂ ਦੇ ਡਿਜ਼ਾਈਨ ਤੁਹਾਨੂੰ ਮੈਂ ਖੋਲ ਕੇ ਦਿਖਾਉਂਗੀ। ਆਪਾਂ ਓਪਨ ਕਰਕੇ ਦੇਖਾਂਗੇ, ਕਿਉਂਕਿ ਤੁਹਾਨੂੰ ਡਿਜ਼ਾਈਨ ਦਾ ਪਤਾ ਲੱਗ ਜਾਂਦਾ ਵੀ ਸ਼ਾਲ ਦਾ ਡਿਜ਼ਾਈਨ ਇਹਦਾ ਕਿਹੋ ਜਿਹਾ ਤੇ ਕਮੀਜ਼ ਦਾ ਕਿਹੋ ਜਿਹਾ। ਆਹ ਲਓ ਜੀ, ਖੁੱਲੇ ਸ਼ਾਲਾਂ ਦੇ ਨਾਲ ਮਿਲਣਗੇ। 1200 ਰੁਪਏ ਦਾ ਮਾਰਕੀਟ ਦਾ ਰੇਟ ਆ, ਸਾਡੇ ਕੋਲੋਂ ਇੱਕ ਸੂਟ ਤੁਹਾਨੂੰ 800 ਦਾ ਮਿਲੂਗਾ ਤੇ ਦੋ ਸੂਟ ਤੁਹਾਨੂੰ ਦੇਵਾਂਗੇ ਆਪਾਂ 1500 ਦੇ। ਆਹ ਲਓ ਜੀ, ਇਹ ਆ ਗਿਆ ਮਹਿੰਦੀ ਕਲਰ ਦਾ ਸੂਟ। ਆਹ ਲਓ ਜੀ, ਇਹ ਵਾਲਾ ਸੂਟ ਹੈਗਾ ਮਹਿੰਦੀ ਕਲਰ ਦਾ ਤੇ ਘੇਰ ਤੁਸੀਂ ਜਿੰਨਾ ਮਰਜ਼ੀ ਬਣਾ ਲਓ ਇਹਦਾ, 25.5 26 ਇੰਚ ਦਾ ਇਹਦਾ ਘੇਰ ਹੈ ਤੇ ਬਾਜੂ ਦਾ ਡਿਜ਼ਾਈਨ ਸਾਈਡ ਤੇ ਆ ਗਿਆ ਤੇ ਬੈਕ ਫਰੰਟ ਸੇਮ ਹੋਊਗੀ, ਸੇਮ ਡਿਜ਼ਾਈਨ ਹੋਊਗਾ। ਤੇ ਜਿਹੜਾ ਇਹਦੇ ਵਿੱਚ ਪ੍ਰਿੰਟ ਆ, ਬਹੁਤ ਹੀ ਸੋਹਣਾ ਪ੍ਰਿੰਟ ਆ ਇਹ। ਤੇ ਸਲਵਾਰਾਂ ਪਲੇਨ। ਆਹ ਲਓ ਜੀ, ਆਹ ਵਾਲੀ ਇਹਦੇ ਨਾਲ ਮਹਿੰਦੀ ਕਲਰ ਦੀ ਪਲੇਨ ਸਲਵਾਰ ਆ ਗਈ ਤੇ ਆਹ ਵਾਲਾ ਇਹਦਾ ਸ਼ਾਲ ਆਪਾਂ ਖੋਲ ਕੇ ਦਿਖਾਵਾਂਗੇ। ਖੁੱਲੇ ਸਾਈਜ਼ਾਂ ਦੇ ਨਾਲ ਤੁਹਾਨੂੰ ਸ਼ਾਲ ਸੂਟ ਇਹ ਮਿਲਣਗੇ। ਇਹ ਵੀ ਸਾਡੇ ਕੋਲੇ ਮਾਲ ਫਟਾਫਟ ਰੀਸਟਾਕ ਹੋ ਜਾਂਦਾ ਤੇ ਸਵਾ ਦਬਾ ਦਬ ਹੀ ਸੋਲਡ ਆਊਟ ਹੋ ਜਾਂਦਾ, ਨਾਲ ਦੀ ਨਾਲ ਸਾਡਾ ਮਾਲ ਇਹ ਸੇਲ ਹੋ ਜਾਂਦਾ। ਸਾਰੇ ਸੂਟ ਜਿਹੜੇ ਪਿੱਕਾਂ ਵਾਲੇ ਨੇ। ਇਸ ਤੋਂ ਬਾਅਦ ਆਪਣੇ ਕੋਲੇ ਆ ਗਿਆ, ਇਹ ਵੀ ਕਾਨੀ ਦਾ ਪ੍ਰਿੰਟ ਆ ਗਿਆ। ਪਿੱਕ ਦੇਖ ਲਓ ਤੁਸੀਂ, ਐਦਾਂ ਤੁਹਾਡਾ ਸੂਟ ਬਣੂਗਾ ਬਹੁਤ ਪਿਆਰਾ। ਤੇ ਇਹ ਵਾਲਾ ਸੂਟ ਆਪਣਾ ਹੈਗਾ ਬਲੈਕ ਕਲਰ ਦਾ, ਬਲੈਕ ਕਲਰ ਦਾ ਸੂਟ ਹੈ। ਆ ਲਓ ਜੀ, ਪ੍ਰਿੰਟ ਤੁਸੀਂ ਦੇਖੋ, ਪ੍ਰਿੰਟ ਇੰਨੇ ਸੋਹਣੇ ਨੇ, ਬਹੁਤ ਹੀ ਸੋਹਣੇ ਪ੍ਰਿੰਟ ਨੇ, ਲਾਜਵਾਬ ਸੂਟ ਨੇ ਤੇ ਜਿਹੜਾ ਸਟੱਫ ਆ ਉਹ ਵੀ ਇੱਕ ਨੰਬਰ ਆ। ਤੁਹਾਨੂੰ ਬਹੁਤ ਹੀ ਸੋਹਣਾ ਕੱਪੜਾ ਜਿਹੜਾ ਇਹਦੇ ਵਿੱਚ ਮਿਲਣਾ ਹੈ। ਇਹ ਇੱਕ ਤਾਂ ਕੱਪੜਾ ਹੁੰਦਾ ਹੈ ਫਿਸ ਫਿਸ ਜੇ ਕਰਦਾ ਹੁੰਦਾ, ਉਹਦੇ ਵਿੱਚ ਤੇ ਬੁਰ ਆ ਜਾਂਦਾ। ਇਸ ਚੀਜ਼ਾਂ ਤੇ ਨਾ ਬੁਰ ਨਹੀਂ ਆਉਂਦਾ, ਕਿਉਂਕਿ ਇਹਨਾਂ ਦਾ ਬਹੁਤ ਹੀ ਸੋਹਣਾ ਕੱਪੜਾ ਹੈ। ਐ ਨਹੀਂ ਹੈਗਾ ਵੀ ਤੁਹਾਡੀਆਂ ਸਿਉਣਾਂ ਜਿਹੀਆਂ ਨਿਕਲ ਜਾਣਗੀਆਂ। 1200 ਵਾਲਾ ਸੂਟ ਹੈ, ਡਿਸਕਾਊਂਟ ਤੁਹਾਨੂੰ ਬਹੁਤ ਵੱਡਾ ਇਹਦੇ ਉੱਤੇ। ਹੁਣ ਸੂਟ ਤੁਹਾਨੂੰ ਇੱਕ ਮਿਲੂਗਾ 800 ਦਾ ਮਿਲੂਗਾ ਤੇ ਦੋ ਸੂਟ ਤੁਹਾਨੂੰ 1500 ਦੇ ਮਿਲਣਗੇ। ਆਹ ਲਓ ਜੀ, ਇਹ ਬਲੈਕ ਕਲਰ ਦਾ ਡਿਜ਼ਾਈਨ ਆ ਗਿਆ ਸ਼ਾਲ ਦਾ।
ਆਹ ਲਓ ਜੀ, ਇਸ ਤੋਂ ਬਾਅਦ ਆਪਣੇ ਕੋਲੇ ਇਹਦੇ ਵਿੱਚ ਆ ਗਿਆ ਮਹਿਰੂਨ ਕਲਰ। ਆਹ ਲਓ ਜੀ, ਇਹ ਵਾਲਾ ਮਹਿਰੂਨ ਕਲਰ ਆ ਗਿਆ। ਸਾਰੇ ਓਪਨ ਕਰਕੇ ਦਿਖਾਊਂ ਕਿਉਂਕਿ ਸਾਡਾ ਆਨਲਾਈਨ ਵਾਲਾ ਕਸਟਮਰ ਹੁੰਦਾ ਤੇ ਸੂਟ ਉਹਨਾਂ ਨੇ ਬਾਏ ਕਰਨਾ ਹੁੰਦਾ, ਕੋਈ ਵੀ ਰੰਗ ਉਹਨਾਂ ਨੂੰ ਜਦੋਂ ਅਸੀਂ ਓਪਨ ਕਰਕੇ ਦਿਖਾਉਂਦੇ ਹਾਂ, ਕੋਈ ਵੀ ਕਲਰ ਉਹਨਾਂ ਨੂੰ ਪਸੰਦ ਆ ਸਕਦਾ ਹੈ। ਮਹਿਰੂਨ ਕਲਰ ਦਾ ਬਹੁਤ ਹੀ ਪਿਆਰਾ ਰੰਗ ਹੈ ਤੇ ਛੋਟੀ ਛੋਟੀ ਬੂਟੀ ਦੇ ਨਾਲ ਬਹੁਤ ਸੋਹਣਾ ਬਣਿਆ ਹੋਇਆ ਹੈ। ਸਾਰੇ ਇਹ ਸੂਟ ਜਿਹੜੇ ਤੁਹਾਨੂੰ ਮੈਂ ਦਿਖਾਏ ਨੇ, ਆਹ ਵਾਲੇ ਸੂਟ ਸਾਰੇ ਕਾਨੀ ਪ੍ਰਿੰਟ ਵਾਲੇ ਨੇਗੇ ਤੇ ਇਹਨਾਂ ਦੇ ਉੱਤੇ ਗਲੇ ਦੇ ਉੱਤੇ ਵੀ ਡਿਜ਼ਾਈਨ ਹੈ, ਘੇਰ ਦੇ ਉੱਤੇ ਵੀ ਹੈ, ਬਾਹਾਂ ਦੇ ਉੱਤੇ ਵੀ ਹੈ ਤੇ ਪਲੇਨ ਸਲਵਾਰਾਂ ਦੇ ਨਾਲ ਨੇ। 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ, 5 ਮੀਟਰ ਦਾ ਪ੍ਰੋਪਰ ਸੂਟ ਮਿਲੂਗਾ ਤੇ ਨਾਲ 2.5 ਮੀਟਰ ਦਾ ਤੁਹਾਨੂੰ ਸ਼ਾਲ ਮਿਲੂਗਾ। ਆਹ ਲਓ ਜੀ, ਆਹ ਲਓ ਜੀ, ਇਹ ਵਾਲਾ ਇਹਦੇ ਸ਼ਾਲ ਦਾ ਡਿਜ਼ਾਈਨ ਹੈ। ਫੋਰ ਸਾਈਡਡ, ਟੂ ਸਾਈਡਡ ਸ਼ਾਲ ਮਿਲਣਗੇ, ਬਹੁਤ ਹੀ ਵਧੀਆ, ਕਿਉਂਕਿ ਇਹਨਾਂ ਦੇ ਦੋਨੇ ਪਾਸੇ ਬਾਰਡਰ ਹੈ ਬਹੁਤ ਪਿਆਰਾ ਤੇ ਸਾਈਜ਼ ਪੂਰਾ ਖੁੱਲਾ ਤੁਹਾਨੂੰ ਇਹਨਾਂ ਦੇ ਵਿੱਚ ਮਿਲੂਗਾ। ਅਗਲਾ ਕਲਰ ਇਹਦੇ ਵਿੱਚ ਮੋਰ ਪੰਖੀ ਆ ਗਿਆ। ਆਹ ਲਓ ਜੀ, ਪੀਕੌਕ ਕਲਰ ਆ ਗਿਆ। ਇਹ ਕਲਰ ਵੀ ਬਹੁਤ ਪਿਆਰਾ ਹੈ। ਇਹ ਵੀ ਆਪਾਂ ਓਪਨ ਕਰਕੇ ਦਿਖਾਵਾਂਗੇ ਕਿਉਂਕਿ ਖੋਲੇ ਤੋਂ ਬਿਨਾਂ ਕਿਸੇ ਡਿਜ਼ਾਈਨ ਦਾ ਨਹੀਂ ਪਤਾ ਲੱਗਦਾ, ਕਲਰ ਦਾ ਨਹੀਂ ਪਤਾ ਲੱਗਦਾ। ਕਲਰ ਸਾਰੇ ਇੱਕ ਤੋਂ ਇੱਕ ਨੇਗੇ। ਆਹ ਲਓ ਜੀ, ਇਹਦਾ ਕਲਰ ਪੀਕੌਕ ਕਲਰ ਹੈ, ਬਹੁਤ ਸੋਹਣਾ ਡਾਰਕ ਜਿਹਾ ਕਲਰ ਹੈ ਇਹ। ਤੇ ਆ ਇਹਦੀ ਆ ਗਈ ਸਲਵਾਰ ਨਾਲ ਤੇ ਇਸ ਤੋਂ ਬਾਅਦ ਮੈਂ ਇਹਦਾ ਓਪਨ ਕਰੂੰਗੀ ਸ਼ਾਲ। ਜਿਹੜੇ ਅੱਜ ਦੇ ਸੂਟ ਨੇ ਡਿਸਕਾਊਂਟ ਤੇ ਤਾਂ ਹੈਗੇ ਨੇ, ਕੱਪੜਾ ਜਿਹੜਾ ਹੈਗਾ ਇੱਕ ਜਮਾ ਦੇਸੀ ਘਿਓ ਵਰਗਾ ਕੱਪੜਾ, ਇੰਨਾ ਪਿਆਰਾ ਤੇ ਤੁਸੀਂ ਕਮਾਲ ਮੰਨੋਗੇ ਵੀ ਇਸ ਤੋਂ ਪਹਿਲਾਂ ਇਹਦੀ ਸੇਲਿੰਗ 1200 ਦੀ ਸੀਗੀ ਤੇ ਹੁਣ ਇਹ ਪੂਰੀ ਆਫਰ ਦੇ ਵਿੱਚ ਚੱਲ ਰਿਹਾ ਤੇ ਤੁਹਾਨੂੰ ਪੂਰਾ ਵੱਡਾ ਬੈਨੀਫਿਟ ਹੈ ਇਹਦੇ ਵਿੱਚ। ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਇਸ ਦੇ ਸ਼ਾਲ ਦਾ ਆ ਗਿਆ। ਇਸ ਦੇ ਵਿੱਚ ਆ ਗਿਆ ਇੱਕ ਅਗਲਾ ਕਲਰ ਮਹਿੰਦੀ। ਆਹ ਲਓ ਜੀ, ਡਾਰਕ ਮਹਿੰਦੀ ਕਲਰ ਆ ਗਿਆ, ਬਹੁਤ ਹੀ ਪਿਆਰਾ ਖਿੜਮਾ ਖਿੜਮਾ ਰੰਗ ਹੈ। ਆਹ ਲਓ ਜੀ, ਇੱਕ ਸੂਟ ਤੁਹਾਨੂੰ ਮਿਲੂਗਾ 800 ਦਾ ਤੇ ਦੋ ਸੂਟ ਮਿਲਣਗੇ 1500 ਦੇ। ਤੇ ਤੁਸੀਂ ਚਿਪ ਕਰਕੇ ਆਪਾਂ ਨੂੰ ਆਰਡਰ ਪਾ ਦੇਣਾ ਇਸੇ ਨੰਬਰ ਤੇ, ਤੇ 4 ਦਿਨਾਂ ਦੇ ਵਿੱਚ ਸਾਡਾ ਪਾਰਸਲ ਜਿਹੜਾ ਤੁਹਾਡੇ ਘਰੇ ਪਹੁੰਚਦਾ ਹੋਊਗਾ। ਆਹ ਲਓ ਜੀ, ਇਹ ਵਾਲਾ ਮਹਿੰਦੀ ਸ਼ੇਡ ਦੇ ਨਾਲ ਆ ਗਿਆ, ਮਹਿੰਦੀ ਸ਼ੇਡ। ਤੇ ਸਾਰਿਆਂ ਨਾਲ ਤੁਹਾਨੂੰ ਜਿਹੜੇ ਸ਼ਾਲ ਨੇ ਉਹ ਬਹੁਤ ਵਧੀਆ ਕੁਆਲਿਟੀ ਦੇ ਖੁੱਲੇ ਮਿਲਣਗੇ ਤੇ ਟੂ ਸਾਈਡਡ ਮਿਲਣਗੇ।
ਤੇ ਇਸ ਤੋਂ ਬਾਅਦ ਆਪਣੇ ਕੋਲੇ ਜਿਹੜਾ ਸੋਲੋ ਪੀਸ ਹੈ, ਇਹ ਸੋਲੋ ਪੀਸ ਨੇ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਇਹ ਵਾਲਾ ਸਾਡੇ ਕੋਲੇ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਮਾਲ ਜਿਹੜਾ ਸੇਲ ਹੋ ਗਿਆ। ਇਹਦੇ 'ਚ ਤੁਹਾਨੂੰ ਸਿੰਗਲ ਪੀਸ ਮਿਲੂਗਾ ਇੱਕ। ਆਹ ਲਓ ਜੀ, ਇਹ ਸਾਡਾ ਬਾਰ-ਬਾਰ ਮਾਲ ਰਿਪੀਟ ਤੇ ਵਿਕਦਾ ਹੈ। ਖਿੜਵਾਂ ਖਿੜਵਾਂ ਫਲਾਰ ਹੈ, ਬਹੁਤ ਹੀ ਪਿਆਰਾ, ਤੇ ਛੋਟੇ ਫਲਾਰ ਜਿਹੜੇ ਇਹਦੇ ਨਾਲ ਬਾਹਾਂ ਤੇ ਦਿੱਤੇ ਹੋਏ ਨੇ। ਤੇ ਇਹਦੇ ਗਲਾ ਇਹਦਾ ਕੰਮ ਨਹੀਂ ਹੈਗਾ, ਇਹ ਇਕੱਲਾ ਘੇਰ ਘੇਰ ਦਾ ਕੰਮ ਹੈ। ਤੇ ਆਹ ਲਓ ਜੀ, ਇਹਦਾ ਗ੍ਰੇ ਜਿਹਾ, ਲਾਈਟ ਲਾਈਟ ਗ੍ਰੇ ਜਿਹਾ ਕਲਰ ਹੈ। ਬਹੁਤ ਹੀ ਸੋਹਣਾ ਇਹਦਾ ਸ਼ਾਲ ਹੈ ਨਾਲ ਖੁੱਲਾ ਸਾਈਜ਼। ਇਹਦੇ ਵਿੱਚ ਤੁਹਾਨੂੰ ਸਿੰਗਲ ਸਿੰਗਲ ਪੀਸ ਮਿਲੂਗਾ। ਇਹ ਸਾਡੇ ਕੋਲੇ ਸਿੰਗਲ ਪੀਸ ਬਚਿਆ, ਬਾਕੀ ਇਹਦਾ ਮਾਲ ਜਿਹੜਾ ਸਾਰਾ ਸਾਡੇ ਕੋਲੇ ਸੇਲ ਹੋ ਚੁੱਕਿਆ। ਆਹ ਲਓ ਜੀ, ਆਹ ਸੂਟ ਵੀ ਤੁਹਾਨੂੰ ਸਿੰਗਲ ਪੀਸ ਦੇ ਵਿੱਚ ਦੇਵਾਂਗੇ ਤੇ ਰੇਟ ਸਾਰਿਆਂ ਦੇ ਸੇਮ ਰਹਿਣਗੇ। ਇਹ ਵੀ ਬਿਨ ਗਲੇ ਤੋਂ ਹੈ, ਇਹਦਾ ਗਲੇ ਦਾ ਡਿਜ਼ਾਈਨ ਹੈ ਨਹੀਂਗਾ। ਆਹ ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਹੈ, ਅੰਗੂਰੀ ਜਿਹਾ ਕਲਰ ਹੈ। ਤੇ ਇਹਦੇ ਵੀ ਕੱਲਾ ਫਲਾਰ ਨੇਗੇ ਘੇਰ ਤੇ, ਤੇ ਆਹ ਵਾਲੇ ਛੋਟੇ ਫਲਾਰ ਇਹਨਾਂ ਦੀ ਬਾਜੂ ਤੇ ਆਉਣਗੇ। ਆਹ ਵਾਲਾ ਇਹਦੀ ਸਲਵਾਰ ਦਾ ਕੱਪੜਾ ਹੈ। ਤੇ ਆਹ ਤੁਹਾਨੂੰ ਮੈਂ ਸ਼ਾਲ ਜਿਹੜਾ ਹੈਗਾ ਓਪਨ ਕਰਕੇ ਦਿਖਾਉਣੀ ਹੈ, ਸਾਈਜ਼ ਪੂਰੇ ਖੁੱਲੇ ਮਿਲਣਗੇ ਤੁਹਾਨੂੰ ਸ਼ਾਲਾਂ ਦੇ। ਆਹ ਲਓ ਜੀ, ਇਹ ਅੰਗੂਰੀ ਕਲਰ ਦਾ ਸੂਟ ਸੀ, ਇਹਦੇ ਨਾਲ ਅੰਗੂਰੀ ਜਿਹੀ ਸਲਵਾਰ ਸੀ, ਬਹੁਤ ਹੀ ਸੋਹਣਾ। ਤੇ ਇਸ ਦੇ ਵਿੱਚ ਇੱਕ ਸਿੰਗਲ ਕਲਰ ਆਪਾਂ ਹੋਰ ਦੇਵਾਂਗੇ। ਇਹ ਵੀ ਸਾਡੇ ਕੋਲੇ ਮਾਲ ਜਿਹੜਾ ਸੇਲ ਹੋ ਗਿਆ, ਸਿੰਗਲ ਸੂਟ ਹੀ ਬਚਿਆ। ਇਹ ਫਟਾਫਟ ਮਾਲ ਨਾਲ ਦੀ ਨਾਲ ਸੇਲ ਹੋ ਜਾਂਦਾ। ਆਹ ਲਓ ਜੀ, ਮਸਟਰਡ ਕਲਰ ਦਾ ਸੂਟ ਹੈ ਤੇ ਰੰਗ ਡਿਜ਼ਾਈਨ ਵੀ ਇਹਦਾ ਬਹੁਤ ਪਿਆਰਾ ਹੈ। ਉਹੀ ਸੇਮ ਰਹੂਗਾ, ਇੱਕ ਸੂਟ ਤੁਹਾਨੂੰ 800 ਦਾ ਮਿਲੂਗਾ ਤੇ ਦੋ ਸੂਟ ਤੁਹਾਨੂੰ 1500 ਦੇ ਮਿਲਣਗੇ। ਉਹ ਵੀ ਇੱਕ ਵਧੀਆ ਪ੍ਰੀਮੀਅਮ ਕੁਆਲਿਟੀ 'ਚ ਵਧੀਆ ਸਟੈਂਡਰਡ ਦਾ ਤੁਹਾਨੂੰ ਜਿਹੜਾ ਸਟੱਫ ਮਿਲੂਗਾ। ਜਿਹੜੇ ਕਸਟਮਰਾਂ ਕੋਲੇ ਅਸੀਂ ਆਪਣਾ ਮਾਲ ਭੇਜ ਦਿਆਂਗੇ ਤੇ ਉਹਨਾਂ ਨੂੰ ਸਾਡੇ ਤੇ ਬਹੁਤ ਵਿਸ਼ਵਾਸ ਹੈ ਤੇ ਬੜੇ ਪਿਆਰ ਨਾਲ ਉਹ ਸਾਡੇ ਕੋਲੋਂ ਮਾਲ ਨੂੰ ਪਰਚੇਜ ਕਰ ਲੈਂਦੇ ਨੇ। ਆਹ ਲਓ ਜੀ, ਇਹ ਸੀਗਾ ਮਸਟਰਡ ਕਲਰ। ਇਹ ਤਿੰਨੇ ਜਿਹੜੇ ਸੋਲੋ ਸੋਲੋ ਪੀਸ ਸੀਗੇ। ਇਸ ਤੋਂ ਬਾਅਦ ਸਾਡੇ ਕੋਲੇ ਆਇਆ ਫੁਲਕਾਰੀ ਵਾਲਾ ਡਿਜ਼ਾਈਨ। ਇਹ ਫੁਲਕਾਰੀ ਵਾਲਾ ਡਿਜ਼ਾਈਨ ਤਾਂ ਸਾਡੇ ਕੋਲੇ ਇੰਨੀ ਕੁ ਸੇਲ ਹੈ ਇਹਦੀ ਤਾਂ, ਇਹ ਤਾਂ ਅਸੀਂ ਫਟਾਫਟ ਮਾਲ ਵੇਚਦੇ ਹਾਂ, ਬਹੁਤ ਹੀ ਵਿਕਦਾ ਤੇ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਆਹ ਲਓ ਜੀ, ਇਹ ਫੁਲਕਾਰੀ ਵਾਲਾ ਡਿਜ਼ਾਈਨ ਆ ਗਿਆ। ਸਭ ਤੋਂ ਪਹਿਲਾਂ ਇਹਦਾ ਘੇਰ 25.5 ਇੰਚ ਦਾ ਘੇਰ। ਆਹ ਵਾਲੀ ਛੋਟੀ ਬੂਟੀ ਆ ਗਈ ਫੁਲਕਾਰੀ ਦੀ ਬਾਜੂ ਤੇ, ਗਾਜਰੀ ਕਲਰ ਦਾ ਸੂਟ ਹੈ ਇਹ, ਤੇ ਨਾਲ ਇਹਦੇ ਗਲੇ ਤੇ ਪੱਟੀ ਆ ਗਈ ਤੇ ਗਾਜਰੀ ਕਲਰ ਦੀ ਆਪਾਂ ਸਲਵਾਰ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਗਾਜਰੀ ਕਲਰ ਦੀ ਸਲਵਾਰ ਹੈ।
ਆਹ ਲਓ ਜੀ, ਆਹ ਵਾਲਾ ਇਹਦੇ ਸ਼ਾਲ ਦਾ ਡਿਜ਼ਾਈਨ ਹੈ, ਬਹੁਤ ਸੋਹਣਾ, ਸਾਰਾ ਜਿਹੜਾ ਹੈਗਾ ਪਿਓਰ ਵੂਲਨ ਦਾ ਤੇ ਰੇਟ ਤੁਹਾਨੂੰ ਅੱਧਾ ਅੱਜ ਮਿਲ ਰਿਹਾ। ਤੇ ਗਾਜਰੀ ਕਲਰ ਦਾ ਇਹ ਸੀਗਾ, ਹਰਾ ਕਲਰ ਇਹਦਾ ਗਾਜਰੀ ਸੀਗਾ। ਇਸ ਤੋਂ ਬਾਅਦ ਆਪਣਾ ਬੋਟਲ ਗ੍ਰੀਨ ਕਲਰ ਆ ਗਿਆ। ਆਹ ਲਓ ਜੀ, ਇਹਦਾ ਡਾਰਕ ਹਰਾ ਕਲਰ ਹੈ। ਆਹ ਲਓ ਜੀ, ਫੁਲਕਾਰੀ ਦਾ ਡਿਜ਼ਾਈਨ ਸਾਡੇ ਕੋਲ ਰਿਪੀਟ ਤੇ ਮਾਲ ਵਿਕਦਾ, ਫਟਾਫਟ ਜਿਹੜਾ ਮਾਲ ਆ ਆਪਣੇ ਕੋਲੇ ਸੋਲਡ ਆਊਟ ਹੋ ਜਾਂਦਾ। ਆਹ ਲਓ ਜੀ, ਇਸ ਦਾ ਮੈਂ ਸ਼ਾਲ ਓਪਨ ਕਰਦੀ ਹਾਂ। ਖੁੱਲੇ ਸ਼ਾਲਾਂ ਦੇ ਨਾਲ ਸਾਈਜ਼ ਮਿਲਣਗੇ। 1200 ਵਾਲਾ ਸੂਟ ਮਿਲੂਗਾ ਤੁਹਾਨੂੰ 800 ਦੀ ਰੇਂਜ ਵਿੱਚ, ਸਿੰਗਲ ਸੂਟ 800 ਦੀ ਰੇਂਜ ਵਿੱਚ ਮਿਲੂਗਾ। ਦੋ ਸੂਟ ਲਓਗੇ ਤਾਂ 1500 ਦੇ ਤੁਹਾਨੂੰ ਮਿਲਣਗੇ। ਅੱਜ ਅੱਧੇ ਰੇਟ ਤੇ ਸੂਟ ਜਿਹੜੇ ਤੁਹਾਨੂੰ ਮਿਲ ਰਹੇ ਨੇਗੇ। ਆਹ ਲਓ ਜੀ, ਅਗਲਾ ਕਲਰ ਆ ਗਿਆ ਮਸਟਰਡ। ਆਹ ਲਓ ਜੀ, ਇਹ ਮਸਟਰਡ ਕਲਰ ਦਾ ਸੂਟ ਸੀ, ਨਾਲ ਇਹਦੇ ਸਲਵਾਰ ਆਹ ਵਾਲੀ ਆ ਗਈ ਤੇ ਸ਼ਾਲ ਤੁਹਾਨੂੰ ਮੈਂ ਸਾਰਾ ਤੁਹਾਨੂੰ ਦੱਸੀ ਨੇ ਵੀ ਡਿਜ਼ਾਈਨ ਆਪਾਂ ਸਾਰੇ ਤੁਹਾਨੂੰ ਖੋਲ ਕੇ ਦਿਖਾਵਾਂਗੇ। ਇਸ ਤੋਂ ਬਾਅਦ ਆਪਣੇ ਕੋਲੇ ਇੱਕ ਸਿੰਗਲ ਸੂਟ ਜਿਹੜਾ ਹੈਗਾ, ਇਸੇ ਦੇ ਵਿੱਚ ਸਿੰਗਲ ਸੂਟ ਲਾਈਟ ਸ਼ੇਡ ਦਾ, ਅੰਗੂਰੀ ਜਿਹੇ ਕਲਰ ਦਾ, ਇਹ ਵੀ ਤੁਹਾਨੂੰ ਮੈਂ ਖੋਲ ਕੇ ਦਿਖਾਉਣੀ ਆ। ਇਹਦਾ ਵੀ ਸਾਈਜ਼ ਬਹੁਤ ਪਿਆਰਾ ਹੈ। ਇਹਦੇ ਨਾਲ ਨੈਕ ਨਹੀਂ ਬਣਿਆ ਹੈਗਾ। ਆਹ ਲਓ ਜੀ, ਕੱਲਾ ਘੇਰ ਹੈ ਤੇ ਲਾਈਟ ਸ਼ੇਡ ਕਲਰ ਹੈ ਇਹਦਾ, ਬਹੁਤ ਪਿਆਰਾ। ਕਰੀਮ ਤੇ ਪਿਸਤਾ ਕਲਰ ਦਾ ਇਹ ਸੂਟ ਹੈ, ਬਹੁਤ ਪਿਆਰਾ, ਘੇਰ ਤੇ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਤੇ ਇਹ ਆ ਗਿਆ ਆਪਣਾ ਮੰਮੀਆਂ ਵਾਲਾ ਸੂਟ। ਤੇ ਆਹ ਲਓ ਜੀ, ਇਹ ਇਹਦੀ ਸਲਵਾਰ ਹੈ। ਸ਼ਾਲ ਤੁਹਾਨੂੰ ਸਾਰਿਆਂ ਨਾਲ ਖੁੱਲੇ ਮਿਲਣਗੇ, ਬਹੁਤ ਸੋਹਣਾ ਇਹਦਾ ਡਿਜ਼ਾਈਨ ਹੈ। ਤੇ ਇਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਸੂਟ ਆਏ ਨੇ, ਇਹ ਹੈਗੇ ਨੇ, ਇਹ ਵੀ ਪਿਓਰ ਪਸ਼ਮੀਨੇ ਦੇ ਸੂਟ ਨੇ। ਇਹ ਵੀ ਸੂਟ ਬਹੁਤ ਉੱਚੀ ਰੇਂਜ ਵਾਲੇ ਨੇ। ਇਹ ਸਭ ਤੁਹਾਨੂੰ ਆਲ ਓਵਰ ਸਟੱਫ ਮਿਲੂਗਾ। ਇਹਦੇ ਵਿੱਚ ਤੁਸੀਂ ਜ਼ੂਮ ਕਰਕੇ ਦੇਖੋਗੇ ਨਾ, ਕੱਪੜਾ ਬਹੁਤ ਹੀ ਪਿਆਰਾ ਹੈ, ਬਹੁਤ ਹੀ ਸੋਹਣੀ ਵਧੀਆ ਕੁਆਲਿਟੀ ਦਾ ਪਸ਼ਮੀਨਾ ਇਹ। ਤੇ ਨਿੱਘੇ ਨਿੱਘੇ ਸੂਟ ਨੇ। ਇਹ ਵੀ ਸੂਟ ਆਪਣਾ 12 ਤੋਂ 1300 ਦੀ ਰੇਂਜ ਵਾਲਾ ਹੈ। ਇਹ ਆਲ ਓਵਰ ਸੂਟ ਹੈ ਸਾਰਾ। ਤੇ ਇਹ ਤੁਸੀਂ ਸਾਰਾ ਸਟੱਫ ਅੱਗੇ ਮੈਚਿੰਗ ਵਾਲਾ ਦਿਖਾਇਆ ਸੀ ਤੁਹਾਨੂੰ ਮੈਂ, ਇਹ ਵਾਲਾ ਸ਼ਾਲ ਦੇ ਨਾਲ ਆ, ਖੁੱਲਾ ਸ਼ਾਲ ਦਾ ਸਾਈਜ਼ ਹੋਊਗਾ ਤੇ ਸੂਟ ਇਹ ਆਲ ਓਵਰ ਸੂਟ ਤੁਹਾਨੂੰ ਜਿਹੜਾ ਹੈਗਾ ਇਹ ਮਿਲੂਗਾ। ਤੇ ਇਹਦੀ ਰੇਂਜ ਸਿੰਗਲ ਸੂਟ ਦੀ ਸੇਮ ਹੀ ਹੋਊਗੀ 800 ਰੁਪਿਆ, ਤੇ ਜੇ ਤੁਸੀਂ ਦੋ ਸੂਟ ਬਾਏ ਕਰੋਗੇ ਤੇ 1500 ਰੁਪਏ ਦੀ।
ਆਹ ਲਓ ਜੀ, ਇਸ ਦੇ ਵਿੱਚ ਇੱਕ ਆਹ ਵਾਲਾ ਕਲਰ ਤੁਹਾਨੂੰ ਮੈਂ ਦਿਖਾਇਆ ਸੀ, ਅਗਲਾ ਕਲਰ ਇਹਦੇ ਵਿੱਚ ਤੁਸੀਂ ਦੇਖੋ ਕਿੰਨਾ ਪਿਆਰਾ ਕਲਰ ਆਇਆ, ਪਿਸਤਾ ਕਲਰ ਹੈ ਤੇ ਜਿਹੜਾ ਫਲਾਰ ਡਿਜ਼ਾਈਨ ਇਹਦਾ ਬਹੁਤ ਹੀ ਪਿਆਰਾ। ਇੱਕ ਇਹਦਾ ਜਿਵੇਂ ਰਾਮਟੈਕਸ ਦਾ ਡਿਜ਼ਾਈਨ ਹੁੰਦਾ ਨਾ, ਉਸ ਡਿਜ਼ਾਈਨ ਦੇ ਵਿੱਚ ਇਹ ਸੂਟ ਆਏ ਨੇ। ਤੇ ਇਹਨਾਂ ਦੀ ਰੇਂਜ ਤੁਹਾਨੂੰ ਮੈਂ ਦੱਸਿਆ ਵੀ ਵੈਸੇ ਤਾਂ ਕਾਫੀ ਹੈ ਤੇ ਅੱਜ ਤੁਹਾਨੂੰ ਸਾਰੇ ਸੂਟ ਆਫਰ ਦੇ ਵਿੱਚ ਮਿਲਦੇ ਨੇ। ਆਹ ਲਓ ਜੀ, ਇਹ ਵੀ ਸੂਟ ਤੁਹਾਨੂੰ ਸੇਮ ਹੀ 800 ਦਾ ਮਿਲੂਗਾ ਸਿੰਗਲ ਸੂਟ, ਤੇ ਦੋ ਸੂਟ ਤੁਹਾਨੂੰ 1500 ਦੇ ਮਿਲਣਗੇ। ਆਹ ਲਓ ਜੀ, ਅਗਲਾ ਆ ਗਿਆ ਗ੍ਰੇ ਦੇ ਵਿੱਚ। ਆਹ ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਤੇ ਅਸੀਂ ਆਫਰਾਂ ਤੇ ਆਫਰਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ। ਬਹੁਤ ਸੋਹਣੇ ਸੂਟ ਹੁੰਦੇ ਆ ਤੇ ਸਾਡੇ ਕੋਲੇ ਅੱਜ ਤੋਂ ਲੈ ਕੇ ਜਿਹੜੀ ਵੀ ਅਸੀਂ ਵੀਡੀਓ ਬਣਾਉਂਦੇ ਆ, ਸਾਰੀ ਆਫਰਾਂ ਵਾਲੀ ਚੱਲੀ ਜਾਂਦੀ ਆ। ਹੁਣ ਇਹ ਤੁਸੀਂ ਐ ਨਾ ਸਮਝੋ ਵੀ ਸੀਜ਼ਨ ਜਾਂਦਾ ਹੈ ਤੇ ਅਸੀਂ ਮਾਲ ਵੇਚਣੋਂ ਹਟ ਗਏ। ਸਾਡੇ ਕੋਲੇ ਫਟਾਫਟ ਪਸ਼ਮੀਨਾ ਦੁਬਾਰੇ ਆਈ ਜਾਂਦਾ, ਬਹੁਤ ਸਾਡੇ ਕੋਲੇ ਸੇਲ ਹੈ ਇਹਦੀ। ਤੇ ਸਾਡੇ ਕੋਲੇ ਜਿਵੇਂ ਹੁਣ ਅੱਜ ਮਾਲ ਆ ਗਿਆ, ਇਸ ਵੀਡੀਓ ਦੇ ਵਿੱਚ ਜਿਹੜਾ ਅਸੀਂ ਪਾਇਆ ਸਾਰਾ ਸਾਡਾ ਸੇਲ ਹੋ ਜਾਂਦਾ। ਉਸ ਤੋਂ ਬਾਅਦ ਅਸੀਂ ਪਸ਼ਮੀਨੇ ਦਾ ਸਟੱਫ ਹੋਰ ਵੀ ਪਿੱਛੇ ਤੋਂ ਮੰਗਾਈ ਜਾਂਦੇ ਆ, ਕਿਉਂਕਿ ਆਫਰ ਦੇ ਵਿੱਚ ਹੈ, ਘੱਟ ਰੇਟ ਦੇ ਵਿੱਚ ਹੈ, 500-600 ਦਾ ਆਪਾਂ ਨੂੰ ਬੈਨੀਫਿਟ ਹੋ ਜਾਂਦਾ ਇੱਕ ਸੂਟ ਦੇ ਮਗਰ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਮਾਮੀਆਂ, ਮਾਸੀਆਂ, ਭੂਆ, ਸਾਰੇ ਰਿਸ਼ਤੇਦਾਰੀਆਂ ਦੇ ਵਿੱਚ, ਤੇ ਤੁਸੀਂ ਕਿਹੋ ਵੀ ਸਸਤੇ ਸੂਟ ਲੈਣੇ ਆ ਤੇ ਝੋਲੇ ਭਰ ਭਰ ਕੇ ਲੈ ਕੇ ਆਉਣੇ ਆ ਆਪਾਂ ਸੂਟਾਂ ਦੇ ਸਸਤੇ ਸਸਤੇ, ਤੇ ਆਪਾਂ ਮਠਾੜੂ ਵਾਲਿਆਂ ਦੇ ਚੱਲਣਾ, Guru Nanak cloth house Maisar Khana, ਤੇ ਆਪਾਂ ਚੱਲੀਏ ਗੁਰੂ ਨਾਨਕ ਵਾਲਿਆਂ ਦੇ ਤੇ ਸਸਤੇ ਸਸਤੇ ਸੂਟ ਲੈ ਕੇ ਆਈਏ। ਤੇ ਤੁਸੀਂ ਫਟਾਫਟ ਆਪਦੀਆਂ ਨਾਨੀਆਂ, ਮਾਸੀਆਂ, ਭੂਆ ਨੂੰ ਸਾਰੀਆਂ ਨੂੰ ਤੁਸੀਂ ਗੁਰੂ ਨਾਨਕ ਵਾਲਿਆਂ ਦੇ ਲੈ ਕੇ ਆਓ ਤੇ ਤੁਹਾਨੂੰ ਬਹੁਤ ਵੱਡੀ ਆਫਰ, ਹਰ ਇੱਕ ਸੂਟ ਤੇ ਆਫਰ ਲੱਗੀ ਹੈ। ਸਾਡੇ ਕੋਲੇ ਬਰੀਆਂ ਵਾਲੇ ਸੂਟਾਂ ਤੇ ਵੀ ਆਫਰਾਂ ਚੱਲਦੀਆਂ। ਸਾਡਾ ਤੁਸੀਂ ਕੋਈ ਵੀ ਸੂਟ ਲਓਗੇ, ਸਾਰਿਆਂ ਤੇ ਸਾਡੇ ਬੈਨੀਫਿਟ ਹੈ, 600 ਤੋਂ 700 ਦਾ ਤੁਹਾਨੂੰ ਬੈਨੀਫਿਟ ਮਿਲੂਗਾ। ਤੇ ਤੁਸੀਂ ਦਵਾ ਦਵ ਸਾਡੇ ਸਟੋਰ ਤੇ ਵਿਜ਼ਿਟ ਕਰਨਾ ਹੈ। ਤੇ ਧੰਨਵਾਦ ਜੀ, ਅਗਲੀ ਵੀਡੀਓ ਆਪਾਂ ਇੱਕ ਨਿਊ ਸਟੱਫ ਦੇ ਨਾਲ ਲੈ ਕੇ ਫੇਰ ਹਾਜ਼ਰ ਹੋਵਾਂਗੇ।